ਭਗਵੰਤ ਸਿੰਘ ਮਾਨ ਦੇ ਦਿਸ਼ਾ ਨਿਰਦੇਸ਼ ਦੇ ਅਨੁਸਾਰ ਬੱਚਿਆਂ ਅਤੇ ਸਕੂਲ ਸਟਾਫ ਦੀ ਸਿਹਤ ਤੇ ਸੁਰੱਖਿਆ ਨੂੰ ਤਰਜੀਹ ਦਿੰਦੇ ਹੋਏ ਰਾਜ ਦੇ ਸਾਰੇ ਸਰਕਾਰੀ, ਐਡਿਡ, ਮਾਨਤਾ ਪ੍ਰਾਪਤ ਅਤੇ ਨਿੱਜੀ ਸਕੂਲਾਂ ਦੇ ਵਿੱਚ 7 ਜਨਵਰੀ ਤੱਕ ਛੁੱਟੀਆਂ ਦਾ ਐਲਾਨ ਕੀਤਾ ਹੈ। ਹੁਣ ਸੂਬੇ ਦੇ ਸਾਰੇ ਸਕੂਲ 8 ਜਨਵਰੀ ਤੋਂ ਆਮ ਦਿਨਾਂ ਵਾਂਗ ਮੁੜ ਤੋਂ ਖੁੱਲਣਗੇ। ਔਰ ਇਸ ਸੰਬੰਧੀ ਜਾਣਕਾਰੀ ਦਿੰਦਿਆਂ ਪੰਜਾਬ ਦੇ ਸਿੱਖਿਆ ਮੰਤਰੀ ਹਰਜੋਤ ਸਿੰਘ ਬੈਂਸ ਨੇ ਸੋਸ਼ਲ ਮੀਡੀਆ ਪਲੇਟਫਾਰਮ X ਤੇ ਪੋਸਟ ਸਾਂਝੀ ਕੀਤੀ ਹੈ। ਉਹਨਾਂ ਲਿਖਿਆ ਕਿ ਰਾਜ ਦੇ ਵਿੱਚ ਲਗਾਤਾਰ ਵੱਧ ਰਹੀ ਠੰਡ ਅਤੇ ਧੁੰਦ ਨੂੰ ਧਿਆਨ ਦੇ ਵਿੱਚ ਰੱਖਦਿਆਂ ਇਹ ਫੈਸਲਾ ਲਿਆ ਗਿਆ ਤਾਂ ਜੋ ਛੋਟੇ ਬੱਚਿਆਂ ਅਤੇ ਅਧਿਆਪਕਾਂ ਨੂੰ ਕਿਸੇ ਵੀ ਤਰ੍ਹਾਂ ਦੀ ਸਿਹਤ ਸੰਬੰਧੀ ਪਰੇਸ਼ਾਨੀ ਦਾ ਸਾਹਮਣਾ ਨਾ ਕਰਨਾ ਪਵੇ। ਪਿਛਲੇ ਕਈ ਦਿਨਾਂ ਤੋਂ ਪੰਜਾਬ ਦੇ ਜ਼ਿਆਦਾਤਰ ਇਲਾਕਿਆਂ ਦੇ ਵਿੱਚ ਸੰਘਣੀ ਧੁੰਦ ਛਾਈ ਹੋਈ ਹੈ, ਜਿਸ ਕਾਰਨ ਵਿਜ਼ੀਬਿਲਟੀ ਬਹੁਤ ਘਟ ਗਈ ਹੈ। ਤਾਪਮਾਨ ਦੇ ਵਿੱਚ ਲਗਾਤਾਰ ਗਿਰਾਵਟ ਦਰਜ ਕੀਤੀ ਜਾ ਰਹੀ ਹੈ ਔਰ ਮੌਸਮ ਵਿਭਾਗ ਦੇ ਵੱਲੋਂ ਵੀ ਠੰਡ ਅਤੇ ਧੁੰਦ ਨੂੰ ਲੈ ਕੇ ਅਲਰਟ ਜਾਰੀ ਕੀਤਾ ਗਿਆ ਹੈ, ਜਿਸ ਕਾਰਨ ਸਵੇਰ ਵੇਲੇ ਸਕੂਲ ਜਾਣ ਵਾਲੇ ਬੱਚਿਆਂ ਲਈ ਕਾਫੀ ਜੋਖਮ ਬਣਿਆ ਮਾਹੌਲ ਹੋ ਸਕਦਾ ਹੈ। ਔਰ ਸਰਕਾਰ ਦੇ ਇਸ ਫੈਸਲੇ ਦੇ ਨਾਲ ਮਾਪਿਆਂ ਅਤੇ ਅਧਿਆਪਕਾਂ ਨੇ ਸੁੱਖ ਦਾ ਸਾਹ ਲਿਆ ਹੈ। ਖਾਸ ਤੌਰ ਤੇ ਪੇਂਡੂ ਅਤੇ ਦੂਰ ਦੁਰਾਡੇ ਦੇ ਖੇਤਰਾਂ ਦੇ ਵਿੱਚ ਰਹਿਣ ਵਾਲੇ ਬੱਚਿਆਂ ਦੇ ਲਈ ਇਹ ਫੈਸਲਾ ਅਹਿਮ ਮੰਨਿਆ ਜਾ ਰਿਹਾ ਹੈ। ਅਧਿਆਪਕਾਂ ਅਤੇ ਵੱਖ-ਵੱਖ ਯੂਨੀਅਨਾਂ ਦੇ ਵੱਲੋਂ ਵੀ ਪਹਿਲਾਂ ਹੀ ਛੁੱਟੀਆਂ ਵਧਾਉਣ ਦੀ ਮੰਗ ਕੀਤੀ ਜਾ ਰਹੀ ਸੀ। ਰਾਜ ਸਰਕਾਰ ਨੇ ਸਪਸ਼ਟ ਕੀਤਾ ਹੈ ਕਿ ਹਾਲਾਤ ਆਮ ਹੋਣ ਤੇ 8 ਜਨਵਰੀ ਤੋਂ ਸਾਰੇ ਸਕੂਲ ਨਿਯਮਿਤ ਸਮੇਂ ਅਤੇ ਵਿਵਸਥਾ ਅਨੁਸਾਰ ਚਲਾਏ ਜਾਣਗੇ। ਪੰਜਾਬ ਦੇ ਥਾਣਿਆਂ ਦੇ ਵਿੱਚ ਹੁਣ ਲੋਕਾਂ ਨੂੰ ਆਪਣੇ ਕੇਸਾਂ ਨੂੰ ਸੁਲਝਾਉਣ ਦੇ ਲਈ ਧੱਕੇ ਨਹੀਂ ਖਾਣੇ ਪੈਣਗੇ। ਮਾਰਚ 2026 ਤੋਂ ਪੰਜਾਬ ਪੁਲਿਸ ਨੂੰ ਕਰੀਬ 1600 ਮੁਲਾਜ਼ਮ ਮਿਲਣਗੇ। ਇਹ ਸਾਰੇ ਇੰਸਪੈਕਟਰ, ਸਬ ਇੰਸਪੈਕਟਰ ਅਤੇ ਏਐਸਆਈ ਤੇ ਤੈਨਾਤ ਹੋਣਗੇ। ਇਹ ਪ੍ਰੋਫੈਸ਼ਨਲ ਆਧਾਰ ਤੇ ਨਿਯੁਕਤੀ ਕੀਤੀ ਜਾ ਰਹੀ ਹੈ। ਸਾਰੇ ਮੁਲਾਜ਼ਮ ਟ੍ਰੇਨਿੰਗ ਤੇ ਨੇ। ਪੰਜਾਬ ਦੇ Director General of Police Gaurav Yadav ਨੇ ਜਾਣਕਾਰੀ ਸਾਂਝੀ ਕੀਤੀ ਹੈ। ਇਸ ਮੌਕੇ ਤੇ ਇਹਨਾਂ ਨੇ ਕੀ ਕੁਝ ਕਿਹਾ, ਤੁਹਾਨੂੰ ਸੁਣਾਉਂਦੇ ਹਾਂ।
ਉਹਨਾਂ ਦੀ ਤੇ 2026 ਦੇ ਵਿੱਚ ਜਿਹੜੇ ਸਾਡੇ ਪਲਾਨਸ ਹੈਗੇ, ਸੋ ਸਟਾਰਟਿੰਗ ਫਰੋਮ ਜਿਹੜਾ ਯੁੱਧ ਨਸ਼ਿਆਂ ਵਿਰੁੱਧ ਹੈਗਾ, ਇਸ ਦੇ ਵਿੱਚ ਜਿਹੜੀ ਸਾਡੀ ਸੇਫ ਪੰਜਾਬ ਹੈਲਪਲਾਈਨ ਦੇ ਵਿੱਚ ਕਾਫੀ ਕਾਮਯਾਬੀ ਮਿਲੀ ਹੈ। ਇਸ ਨੂੰ ਵੇਖਦੇ ਹੋਏ ਅਸੀਂ ਅੱਗੇ ਵਧਾਵਾਂਗੇ ਵਿਲੇਜ ਡਿਫੈਂਸ ਕਮੇਟੀਆਂ ਨਾਲ ਕਾਫੀ ਐਕਸਟੈਂਸਿਵ ਇੰਟਰੈਕਸ਼ਨ ਤੇ ਉਹਨਾਂ ਦੀ ਟਿਪਸ ਤੇ ਬੇਸ ਤੇ, ਤਾਂ ਕਿ ਜਿਹੜਾ ਯੁੱਧ ਨਸ਼ਿਆਂ ਵਿਰੁੱਧ ਹੈ, it becomes more people's movement. ਸੋ ਇਸ ਲਈ ਅਸੀਂ ਇਹਨਾਂ ਨੇ VDCs ਦੀ ਇੱਕ ਆਪਣੀ ਇੰਡੀਪੈਂਡੈਂਟ ਐਪ ਤਿਆਰ ਕੀਤੀ ਗਈ ਹੈ ਤੇ ਸਾਡੇ ਸੌਫਟਵੇਅਰ ਨਾਲ ਅਸੀਂ ਇੱਕ ਬ੍ਰਿਜ ਸੌਫਟਵੇਅਰ ਬਣਾ ਕੇ ਐਨੋਨਿਮਸ ਤਰੀਕੇ ਨਾਲ ਜਿਹੜੇ ਵਿਲੇਜ ਡਿਫੈਂਸ ਕਮੇਟੀਆਂ ਵਾਲੇ ਸਾਨੂੰ ਟਿਪਸ ਦੇਣਗੇ, ਉਹਨਾਂ ਤੇ ਕਾਰਵਾਈ ਹੋਊਗੀ ਤੇ ਉਹਨਾਂ ਨੂੰ ਫੀਡਬੈਕ ਵੀ ਐਨੋਨਿਮਾਈਜ਼ਡ ਮੈਨਰ ਦੇ ਵਿੱਚ ਹੀ ਦਿੱਤਾ ਜਾਊਗਾ, ਜਿਵੇਂ ਕਿ ਸੇਫ ਪੰਜਾਬ ਹੈਲਪਲਾਈਨ ਤੇ ਹੋ ਰਿਹਾ ਹੈਗਾ। ਸੋ ਇੱਕ ਮੋਨੀਟਰਿੰਗ ਮੈਕੈਨਿਜ਼ਮ ਹੋਊਗਾ ਤੇ ਕ੍ਰਾਸ ਚੈੱਕ ਕੀਤਾ ਜਾਊਗਾ ਕਿ ਜਿਸ ਦੇ ਵਿੱਚ ਜੇ ਕਿਸੇ ਪੁਲਿਸ ਅਫਸਰ ਦੀ ਕਨਾਈਵੈਂਸ ਵੀ ਆਂਦੀ ਹੈ ਸਾਹਮਣੇ, ਤੇ ਉਸ ਲਈ ਇੱਕ ਸਪੈਸ਼ਲ ਪ੍ਰੋਵੀਜ਼ਨ ਹੈ ਕਿ ਉਸ ਤੇ ਕਾਰਵਾਈ ਕੀਤੀ ਜਾਊਗੀ। Focus will be on financial investigations to break the backbone of drug trafficking ਤੇ ANTF ਨੂੰ ਮਾਡਰਨਾਈਜ਼ ਕਰਕੇ ਇਸ ਦੇ ਨਵੇਂ ਦਫ਼ਤਰ ਜਿਹੜੇ ਲੁਧਿਆਣਾ, ਫਿਰੋਜ਼ਪੁਰ, ਜਲੰਧਰ ਦੇ ਵਿੱਚ, ਬਿਲਡਿੰਗਸ ਆਰ ਅੰਡਰ ਕੰਸਟਰਕਸ਼ਨ ਤੇ ਮਾਰਚ 26 ਤੱਕ ਇਹਨਾਂ ਦੇ ਨਵੇਂ ਰੀਜਨਲ ਆਫਿਸਿਸ ਤਿਆਰ ਹੋ ਜਾਣਗੇ। ਤੇ ਆਰਗੇਨਾਈਜ਼ਡ ਕ੍ਰਾਈਮ ਨੂੰ ਇੱਕ ਸਾਇੰਟੀਫਿਕ ਤਰੀਕੇ ਨਾਲ ਹੈਂਡਲ ਕਰਨ ਲਈ ਸਾਡੇ ਦੋ ਸਾਫਟਵੇਅਰ ਅਸੀਂ ਆਪਰੇਸ਼ਨਲਾਈਜ਼ ਪੂਰੀ ਤਰ੍ਹਾਂ ਕਰਾਂਗੇ। ਇੱਕ ਤੇ ਜਿਹੜਾ ਪਾਇਸ 2019 ਦੇ ਵਿੱਚ ਲਾਂਚ ਹੋਇਆ ਸੀ, ਪੰਜਾਬ ਆਰਟੀਫੀਸ਼ੀਅਲ ਇੰਟੈਲੀਜੈਂਸ ਸਿਸਟਮ, ਉਸ ਦਾ ਪਾਇਸ 2.0 ਦੇ ਵਿੱਚ ਵੌਇਸ ਐਨਾਲਿਸਿਸ ਜਿਹੜਾ ਹੈਗਾ ਉਹ ਇੰਟਰੋਡਿਊਸ ਕੀਤਾ ਜਾ ਚੁੱਕਿਆ ਹੈ। ਤੇ ਐਟ the time of ਜਦੋਂ ਵੀ ਕੋਈ ਇਨਮੇਟ ਜੇਲ੍ਹ ਦੇ ਵਿੱਚ ਐਂਟਰ ਕਰਦਾ ਹੈ ਤੇ ਉਸ ਦਾ ਅਸੀਂ ਵੌਇਸ ਸੈਂਪਲ ਲੈ ਰਹੇ ਹੈਗੇ। This is being extended to facial recognition. So ਤਕਰੀਬਨ 4 ਲੱਖ ਜਿਹੜੇ ਡੇਟਾ ਪੁਆਇੰਟਸ ਹੈਗੇ ਪਾਇਸ ਦੇ ਵਿੱਚ, ਇਸ ਨੂੰ ਐਕਸਪੈਂਡ ਕਰਕੇ ਇੱਕ ਪ੍ਰਭਾਵੀ ਤਰੀਕੇ ਨਾਲ ਆਰਗੇਨਾਈਜ਼ਡ ਕ੍ਰਾਈਮ ਦੇ ਖਿਲਾਫ ਇਸ ਨੂੰ ਵਰਤਿਆ ਜਾਊਗਾ। ਜਿਹੜਾ ਸਾਡਾ ਆਰਗੇਨਾਈਜ਼ਡ ਕ੍ਰਾਈਮ ਇਨਫੋਰਮੇਸ਼ਨ ਸਾਫਟਵੇਅਰ ਹੈਗਾ, ਉਸ ਦਾ ਵਰਜ਼ਨ 2.0 ਜਿਹੜਾ ਹੈਗਾ ਉਹ 2026 ਦੇ ਵਿੱਚ ਅਸੀਂ ਆਪਰੇਸ਼ਨਲਾਈਜ਼ ਕਰ ਦਾਂਗੇ। ਇਸ ਦੇ ਵਿੱਚ ਕੁਐਰੀ ਬੇਸਡ ਸਰਚ ਸਿਸਟਮ ਹੈ। ਇਸ ਨੂੰ ਜਿਹੜਾ ਹਾਲ ਦੇ ਵਿੱਚ 2-3 ਦਿਨ ਪਹਿਲੇ ਐਨਆਈਏ ਨੇ ਜਿਹੜਾ ਆਪਣਾ ਆਰਗੇਨਾਈਜ਼ਡ ਕ੍ਰਾਈਮ ਸਾਫਟਵੇਅਰ ਲਾਂਚ ਕੀਤਾ ਸੀਗਾ, ਉਸ ਦੇ ਨਾਲ ਲਿੰਕ ਕੀਤਾ ਗਿਆ ਹੈਗਾ, so that there is seamless exchange of information with the national database. We will focus on ਜਿਹੜੇ ਟਰੈਵਲ ਏਜੰਟਸ ਹੈਗੇ। ਕੁਝ ਇਸ਼ੂਜ਼ ਅਸੀਂ ਫਲੈਗ ਕੀਤੇ ਹਨ, ਜਿਵੇਂ ਜਿਹੜਾ ਪਾਸਪੋਰਟ ਇਸ਼ੂਐਂਸ ਸਿਸਟਮ ਹੈਗਾ, ਉਸ ਨੂੰ ਕਿਵੇਂ ਲਿੰਕ ਕੀਤਾ ਜਾਵੇ ਕ੍ਰਿਮੀਨਲ ਰਿਕਾਰਡ ਵੈਰੀਫਿਕੇਸ਼ਨ ਦੇ ਨਾਲ, ਸੋ that ਜਿਹੜੇ ਲੂਪ ਹੋਲਸ ਨੂੰ ਇਸਤੇਮਾਲ ਕਰਕੇ ਜਿਹੜੇ ਲੋਕ ਦੇਸ਼ ਤੋਂ ਬਾਹਰ ਨਿਕਲ ਜਾਂਦੇ ਆ ਜਾਂ ਪਾਸਪੋਰਟਸ ਜਿਹੜੇ ਦੂਜੇ ਪਾਸਪੋਰਟ ਆਫਿਸਰਸ ਤੋਂ ਬਣਵਾ ਲੈਂਦੇ, ਉਸ ਤੇ ਅੰਕੁਸ਼ ਲਾਇਆ ਜਾ ਸਕੇ ਤੇ ਜਿਹੜੇ ਟਰੈਵਲ ਏਜੰਟਸ ਇਹਨਾਂ ਦੇ ਵਿੱਚ ਇਨਵੋਲਵ ਹੈਗੇ, ਉਹਨਾਂ ਦੇ ਖਿਲਾਫ ਵੀ ਲੀਗਲ ਕਾਰਵਾਈ ਕੀਤੀ ਜਾਊਗੀ। ਸੋ ਅਸੀਂ ਐਨਡੀਪੀਐਸ ਐਕਟ ਦੇ ਵਿੱਚ ਅਸੀਂ ਜਿਹੜੇ ਮੁਲਾਜ਼ਮਾਂ ਨੂੰ, ਜਿਵੇਂ recently Rajiv Gandhi national law university ਦੇ ਵਿੱਚ ਟ੍ਰੇਨਿੰਗ ਹੋਈ ਸੀਗੀ, ਸੋ ਇਹਨਾਂ ਨੂੰ ਅਸੀਂ ਮਾਡਰਨ ਟ੍ਰੇਨਿੰਗ ਦਾਂਗੇ। So for CCTNS connectivity, linking, uplinking of police stations ਦੋ ਫੇਜ਼ਸ ਦੇ ਵਿੱਚ ਕਰਾਂਗੇ। ਜਿਨ ਪੁਲਿਸ ਸਟੇਸ਼ਨਸ 'ਚ 400 ਤੋਂ ਘੱਟ ਐਫਆਈਆਰ ਦਰਜ ਹੁੰਦੀ ਹੈ, ਉੱਥੇ ਜਿਹੜੀ ਇਸ ਵੇਲੇ 30 Mbps ਦੀ ਕਨੈਕਟੀਵਿਟੀ ਹੈਗੀ। And interestingly, the connectivity of police stations in Punjab is among the best in the country. ਇਸ ਨੂੰ ਅਸੀਂ ਅਪਗ੍ਰੇਡ ਕਰ ਰਹੇ ਹੈਗੇ ਨੈਕਸਟ ਫਾਈਨੈਂਸ਼ੀਅਲ ਈਅਰ 'ਚ 50 Mbps ਤੇ, ਤੇ ਜਿਹੜੇ ਥਾਣਿਆਂ 'ਚ 100 400 ਤੋਂ ਵੱਧ ਰਜਿਸਟ੍ਰੇਸ਼ਨ ਹੈ, ਉੱਥੇ 100 Mbps ਦੀ ਕਨੈਕਟੀਵਿਟੀ ਲੀਜ਼ ਲਾਈਨ ਦੇ ਥਰੂ ਦਿੱਤੀ ਜਾਊਗੀ। ਤੇ ਜਿਹੜੀ ਈ ਸਾਕਸ਼ਯ ਐਪ, ਜਿਹੜੀ ਨਿਊ ਕ੍ਰਿਮੀਨਲ ਲਾਜ਼ ਦੇ ਵਿੱਚ 70,000 ਤੋਂ ਵੱਧ ਅਸੀਂ ਜਿਹੜੇ ਕ੍ਰਾਈਮ ਸੀਨ ਵੀਡੀਓਜ਼ ਅਪਲੋਡ ਕਰ ਚੁੱਕੇ ਹੈਗੇ ਇਸ ਐਪ ਦੇ ਵਿੱਚ, ਇੱਕ ਸੈਂਟਰਲਾਈਜ਼ਡ ਸਰਵਰ ਹੈਗਾ, ਨੈਸ਼ਨਲ ਸੈਂਟਰਲਾਈਜ਼ਡ ਸਰਵਰ ਦੇ ਵਿੱਚ। ਸੋ ਸਾਡੀ ਤਕਰੀਬਨ 80% ਹੁਣ ਕ੍ਰਾਈਮ ਸੀਨ ਵੀਡੀਓਜ਼ ਅਪਲੋਡ ਹੋ ਰਹੇ ਹੈਗੇ ਤੇ ਅਗਲੇ ਸਾਲ ਸਾਡਾ ਟੀਚਾ ਹੈਗਾ ਕਿ ਇਸ ਨੂੰ ਅਸੀਂ 100% ਤੇ ਲੈ ਕੇ ਜਾਵਾਂਗੇ। ਮਾਨਯੋਗ ਹਾਈ ਕੋਰਟ ਨਾਲ ਅਸੀਂ ਮੈਟਰ ਟੇਕ ਅਪ ਕੀਤਾ ਹੈਗਾ for approval of Nyaya Shruti and e summons. ਤੋ ਸਾਨੂੰ ਆਸ ਹੈ ਕਿ ਜਦੋਂ ਵੀ ਮਾਨਯੋਗ ਹਾਈ ਕੋਰਟ ਦੀ ਅਪਰੂਵਲ ਆ ਜਾਊਗੀ, ਸੋ ਈ ਸਮਨਸ ਪ੍ਰੋਜੈਕਟ ਸ਼ੁਰੂ ਹੋ ਜਾਊਗਾ ਤੇ deposition of witnesses through video, through VC Would be done. It would save a lot of manpower in production of under trials. ਜਿਹੜਾ ਪੰਜਾਬ ਸਰਕਾਰ ਦਾ DOGR department ਹੈ, ਉਸ ਦੇ ਨਾਲ ਅਸੀਂ ਕੰਮ ਕਰ ਰਹੇ ਹੈਗੇ। ਇੱਕ ਸਾਈਬਰ ਸਿਕਿਉਰਿਟੀ ਪਾਲਿਸੀ ਬਣਾਈ ਜਾ ਰਹੀ ਹੈਗੀ ਤੇ cyber crisis management plan is also being finalized with the approval of the state government, so which will be finalized in the coming year 2026। ਤੇ ਸਾਡੀ ਪੂਰੀ ਕੋਸ਼ਿਸ਼ ਹੈ ਕਿ ਪੰਜਾਬ ਪੁਲਿਸ ਨੂੰ ਮਾਡਰਨਾਈਜ਼ ਕੀਤਾ ਜਾਵੇ, ਕੈਪੈਸਿਟੀ ਬਿਲਡ ਕੀਤੀ ਜਾਵੇ ਤੇ 1600 ਪੋਸਟਾਂ ਜਿਹੜੀਆਂ ਸਟੇਟ ਗਵਰਨਮੈਂਟ ਨੇ ਸੈਂਕਸ਼ਨ ਕੀਤੀ ਸੀ for of inspector, sub inspector, ASIs, ਇਹਨਾਂ ਨੂੰ ਥਰੂ because promotional course ਕਰਨਾ ਪੈਂਦਾ ਹੈ, ਪ੍ਰੋਮੋਸ਼ਨਲ ਕੋਰਸਸ ਇਸ ਵੇਲੇ ਚੱਲ ਰਹੇ ਹੈਗੇ। ਸੋ ਅਪ ਟੂ 31 ਮਾਰਚ ਜਿਹੜੀ ਸਾਡਾ ਇਹ ਐਕਸਰਸਾਈਜ਼ ਕੰਪਲੀਟ ਹੋ ਜਾਊਗੀ। This would lead to more IOs being available in police stations for investigation. State government ਨੇ ਸਾਡੀ ਇਹ ਵੀ ਪ੍ਰਪੋਜ਼ਲ ਅਪਰੂਵ ਕਰਤੀ ਸੀ, ਜਿਸ ਦੇ ਵਿੱਚ ਹੈੱਡ ਕਾਂਸਟੇਬਲਸ ਨੂੰ ਇਨਵੈਸਟੀਗੇਟਿੰਗ ਆਫੀਸਰ ਦੀ ਪਾਵਰ ਦਿੱਤੀ ਗਈ ਹੈ for NDPS Act cases. ਸੋ ਇਹਨਾਂ ਨੂੰ ਵੀ ਅਸੀਂ ਹੁਣ ਜ਼ਿਆਦਾ ਤੋਂ ਜ਼ਿਆਦਾ, ਟੂ ਬਿਗਿਨ ਵਿਥ, ਜਿਹੜੇ ਨਾਨ ਕਮਰਸ਼ੀਅਲ ਕੇਸਿਸ ਹੈਗੇ, ਉਹਨਾਂ ਦੀ ਇਨਵੈਸਟੀਗੇਸ਼ਨ ਦਿੱਤੀ ਜਾਊਗੀ, ਉਸ ਤੋਂ ਬਾਅਦ ਕਮਰਸ਼ੀਅਲ ਕੇਸਿਸ ਦੀ ਦਿੱਤੀ ਜਾਊਗੀ। State government has also approved an allocation of 10 crores for the reward policy under the NDPS Act. So ਇਸ ਦੇ ਵਿੱਚ ਪ੍ਰੋਵੀਜ਼ਨ ਹੈਗਾ ਕਿ depending on the purity and the quantity of recovery, with an upper cap we have kept of 5 lakhs, and nobody above the rank of SP would get the reward. So ਅਸੀਂ ਜਿਵੇਂ 40,000 ਰੁਪਏ ਪਰ ਕੇਜੀ ਹੈਰੋਇਨ ਦੀ ਰਿਕਵਰੀ ਦਾ ਰਿਵਾਰਡ ਹੈਗਾ, ਸੋ ਇਸ ਨੂੰ ਵੀ ਅਸੀਂ ਇਸ ਫਾਈਨੈਂਸ਼ੀਅਲ ਈਅਰ 'ਚ 10 ਕਰੋੜ ਦਾ ਸਾਡਾ ਐਲੋਕੇਸ਼ਨ ਹੈਗਾ, ਸੋ ਉਹ ਰਿਵਾਰਡਸ ਵੀ ਡਿਸਪਰਸ ਕੀਤੇ ਜਾਣਗੇ ਤਾਂ ਕਿ ਸਾਡੀ ਫੋਰਸ ਜਿਹੜੀ ਹੈਗੀ ਇਨਸੈਂਟੀਵਾਈਜ਼ ਹੋ ਸਕੇ।
ਫਿਰੋਜ਼ਪੁਰ ਜ਼ਿਲ੍ਹੇ ਦੇ ਸਰਹੱਦੀ ਪਿੰਡ ਹਸਤੀਵਾਲਾ ਦੀ ਖਬਰ ਹੈ, ਜਿੱਥੇ ਇੱਕ ਨੌਜਵਾਨ ਸਤਲੁਜ ਦਰਿਆ ਦੇ ਤੇਜ਼ ਵਹਾਅ ਦੇ ਵਿੱਚ ਵਹਿ ਕੇ ਪਾਕਿਸਤਾਨੀ ਸਰਹੱਦ ਤੇ ਪਹੁੰਚ ਗਿਆ ਸੀ। ਹਰਪ੍ਰੀਤ ਸਿੰਘ ਪਿਛਲੇ 16 ਮਹੀਨਿਆਂ ਤੋਂ ਪਾਕਿਸਤਾਨੀ ਜੇਲ੍ਹ ਦੇ ਵਿੱਚ ਕੈਦ ਹੈ। ਆਪਣੀ ਸਜ਼ਾ ਪੂਰੀ ਕਰਨ ਦੇ ਬਾਵਜੂਦ ਉਸ ਨੂੰ ਰਿਹਾ ਨਹੀਂ ਕੀਤਾ ਗਿਆ। ਪਰਿਵਾਰ ਉਸ ਦੀ ਰਿਹਾਈ ਦੀ ਉਡੀਕ ਕਰ ਰਿਹਾ। ਹਰਪ੍ਰੀਤ ਸਿੰਘ ਦੇ ਪਰਿਵਾਰ ਨੇ ਪੰਜਾਬ ਅਤੇ ਕੇਂਦਰ ਸਰਕਾਰਾਂ ਤੋਂ ਉਸ ਨੂੰ ਵਾਪਸ ਲਿਆਉਣ ਦੀ ਅਪੀਲ ਕੀਤੀ ਹੈ। ਲੰਬੇ ਸਮੇਂ ਤੋਂ ਪਰਿਵਾਰ ਨੂੰ ਹਰਪ੍ਰੀਤ ਸਿੰਘ ਦੇ ਪਾਕਿਸਤਾਨ ਬਹਿ ਜਾਣ ਦੀ ਕੋਈ ਖਬਰ ਨਹੀਂ ਮਿਲੀ। ਉਸ ਦੇ ਪਰਿਵਾਰ ਨੇ ਉਸ ਦੀ ਭਾਲ ਜਾਰੀ ਰੱਖੀ ਅਤੇ ਜਦੋਂ ਉਹਨਾਂ ਨੂੰ ਉਸ ਦੇ ਪਾਕਿਸਤਾਨੀ ਸਰਹੱਦ ਤੇ ਪਹੁੰਚਣ ਦੀ ਖਬਰ ਮਿਲੀ ਤਾਂ ਉਹਨਾਂ ਨੂੰ ਪਤਾ ਲੱਗਾ ਕਿ ਹਰਪ੍ਰੀਤ ਸਿੰਘ ਨੂੰ ਪਾਕਿਸਤਾਨੀ ਸਰਕਾਰ ਨੇ ਭਾਰਤੀ ਤਸਕਰ ਹੋਣ ਦਾ ਦੋਸ਼ ਲਗਾਉਂਦੇ ਹੋਏ ਜੇਲ੍ਹ ਦੇ ਵਿੱਚ ਬੰਦ ਕਰ ਦਿੱਤਾ ਹੈ। ਹੁਣ ਪਰਿਵਾਰ ਹਰਪ੍ਰੀਤ ਸਿੰਘ ਦੀ ਰਿਹਾਈ ਦੀ ਮੰਗ ਕਰ ਰਿਹਾ ਹੈ।
ਅਤੇ ਤੁਹਾਡਾ ਬੇਟਾ ਕਿੱਥੇ ਗਿਆ?
ਬੇਟੇ ਮੇਰਾ ਬੇਟਾ ਪਾਕਿਸਤਾਨ ਗਿਆ।
ਕਿਵੇਂ ਚਲਾ ਗਿਆ?
ਬੇਟੇ ਸਰਕੰਡਾ ਵੱਢਣ ਗਿਆ ਸੀ, ਘਰ ਵਾਪਸ ਨਹੀਂ ਆਇਆ, ਉੱਥੇ ਪਾਣੀ 'ਚ ਰੁੜ ਕੇ ਚਲਾ ਗਿਆ।
ਕਿ ਤੁਹਾਨੂੰ ਕਿਵੇਂ ਪਤਾ ਲੱਗਿਆ?
ਬੇਟੇ ਸਾਨੂੰ ਉਧਰੋਂ ਰੇਂਜਰਾਂ ਦਾ ਫੋਨ ਹੋਇਆ ਸੀ। ਬੇਟੇ ਬਹੁਤ ਪਰੇਸ਼ਾਨ ਰਹਿੰਦੇ ਬੱਚੇ ਤੋਂ ਬਿਨਾਂ।
ਬੇਟੇ, ਮੇਰੀ ਨੂੰਹ ਰਾਣੀ ਹੈ, ਮੇਰੇ ਪੋਤੀ ਹੈ, ਮੇਰਾ ਪੋਤਾ ਹੈ। ਬੇਟੇ, ਮੈਨੂੰ ਉਹਨਾਂ ਦਾ ਬਹੁਤ ਦੁੱਖ ਹੈ। ਬੇਟੇ, ਉਹਦੇ ਪੁੱਤ ਤੋਂ ਬਿਨਾਂ ਮਾਵਾਂ ਦਾ ਜੀ ਨਹੀਂ ਲੱਗਦਾ, ਪਰ ਮੈਨੂੰ ਘਰ ਚੰਗਾ ਨਹੀਂ ਲੱਗਦਾ। ਬੇਟੇ, ਮੇਰੀ ਨੂੰਹ ਬਹੁਤ ਔਖੀ ਹੈ, ਮੁੰਡਿਆਂ ਤੋਂ ਬਿਨਾਂ ਕੁੜੀਆਂ ਦੇ ਜੀ ਨਹੀਂ ਲੱਗਦੇ।
ਤੇ
ਬੇਟੇ, ਬਹੁਤ ਔਖੀ ਮੇਰੀ ਨੂੰਹ।
ਜਿੰਨੀ ਗੱਲ ਪੂਰੀ ਕਰਨਾ।
ਮਾਤਾ ਜੀ, ਕਿੰਨਾ ਸਮਾਂ ਹੋ ਗਿਆ ਤੁਹਾਡਾ ਬੇਟਾ ਜਿਹੜਾ ਪਾਕਿਸਤਾਨ ਦੀ ਜੇਲ੍ਹ ਦੇ ਵਿੱਚ ਹੈ?
ਬੇਟੇ, 16 ਮਹੀਨੇ ਹੋ ਗਏ ਨੇ।
16 ਮਹੀਨੇ।
ਹਾਂਜੀ।
ਤਾਂ ਪਰਿਵਾਰ ਫਿਰ ਕਿਵੇਂ ਗੁਜ਼ਾਰਾ ਕਿਵੇਂ ਹੋ ਰਿਹਾ? ਉਹਦੇ ਇੱਕ ਪਰਿਵਾਰ ਦੇ ਵਿੱਚ ਕੌਣ ਹੈ ਹਰਪ੍ਰੀਤ ਦੇ?
ਬੇਟੇ, ਉਹਦੇ ਪਾਪਾ ਨੇ, ਮੰਮਾ ਨੇ, ਵੀਰ ਨੇ, ਭਾਬੀ ਨੇ।
ਵਿਆਹ ਹੋਇਆ ਉਹਦਾ?
ਹਾਂਜੀ, ਉਹਨਾਂ ਦੇ ਦੋ ਬੱਚੇ ਨੇ, ਗੁੱਡੀ ਕਾਕਾ ਹੈ।
ਉਹਦੇ ਕਿ ਕਦੇ ਯਾਦ ਨਹੀਂ ਕਰਦੇ ਬੱਚੇ ਆਪਣੇ ਪਿਓ ਨੂੰ?
ਬਹੁਤ ਯਾਦ ਕਰਦੇ ਨੇ ਬੇਟੇ, ਉਹਦੇ ਪਾਪਾ ਤੋਂ ਬਿਨਾਂ ਨਹੀਂ ਸੀ ਰਹਿੰਦੇ। ਚਾਚੂ ਪਹਿਲੋਂ ਆ ਜਾਂਦਾ ਸੀ ਨਾ ਗੁੜੀਆ ਦਾ, ਤੇ ਜੇ ਪਾਪਾ ਬਾਅਦ ਵਿੱਚ ਆਂਦਾ ਤੇ ਰੋਂਦੀ ਆਂਦੀ, ਪਾਪਾ ਤੁਸੀਂ ਲੇਟ ਕਿਉਂ ਹੋਏ?
16 ਮਹੀਨੇ ਦਾ ਦਰਦ ਕਿਵੇਂ ਫਿਰ ਤੁਸੀਂ ਹਿਸਾਬ?
ਬਹੁਤ ਦਰਦ ਬੇਟੇ, 16 ਮਹੀਨੇ 16 ਸਾਲਾਂ ਵਰਗੇ ਸਾਨੂੰ ਲੱਗਦੇ ਬੇਟੇ, ਬਹੁਤ ਔਖੇ ਕੱਢੇ ਬੇਟੇ। ਹੁਣ ਵੀ ਸਾਡਾ ਕਿਤੇ ਬੱਚਾ ਵਾਪਸ ਆ ਜੇ, ਮਹਾਰਾਜ ਕਿਤੇ ਕਰ ਦੇ।
ਦੱਸਿਆ ਜਾ ਰਿਹਾ ਹੈ ਕਿ ਬੇਟੇ ਦਾ ਜਿਹੜਾ ਉਸ ਦਾ ਬੇਟਾ ਜਿਹੜਾ ਉਹ ਦਰਦ ਨਹੀਂ ਝੱਲ ਸਕਿਆ, ਮੈਂਟਲੀ ਅਪਸੈਟ ਹੋ ਗਿਆ।
ਹਾਂਜੀ ਬੇਟੇ, ਉਹ ਦਿਮਾਗੀ ਟੈਨਸ਼ਨ ਲੈਂਦਾ ਬੇਟਾ, ਦਿਮਾਗੀ ਟੈਨਸ਼ਨ ਲੈਂਦਾ ਜਦੋਂ ਦਾ ਪਾਪਾ ਹੁੰਦੇ ਗਏ ਨੇ। ਉਹ ਵੀ ਬੇਟੇ ਸਾਨੂੰ ਬਹੁਤ ਦੁੱਖ ਹੈ।
ਕੀ ਮੰਗ ਕਰਦੇ ਹੋ ਕੇਂਦਰ ਸਰਕਾਰ ਤੋਂ, ਅਮਿਤ ਸ਼ਾਹ ਤੋਂ, ਪ੍ਰਧਾਨ ਮੰਤਰੀ ਤੋਂ?
ਅਸੀਂ ਇਹ ਮੰਗ ਕਰਦੇ ਹਾਂ ਵੀ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਹੈ, ਸਾਡਾ ਬੱਚਾ ਘਰ ਆ ਜੇ, ਵਾਪਸ ਭੇਜਿਆ ਜਾਵੇ।
ਵਾਪਸ ਭੇਜ ਦੇਣ।
ਅਸੀਂ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਾਂਗੇ। ਸਰ, ਮੇਰਾ ਨਾਮ ਸਰਜੀਤ ਕੌਰ ਹੈ।
ਕੀ ਨਾਮ ਹੈ ਤੁਹਾਡਾ? ਕੀ ਨਾਮ ਹੈ? ਹਰਪ੍ਰੀਤ ਕਿੱਥੇ ਗਿਆ?
ਉਹ ਪਾਕਿਸਤਾਨ ਦੇ ਵਿੱਚ ਹੀ ਇਸ ਟਾਈਮ।
ਕਿਵੇਂ ਗਿਆ ਪਾਕਿਸਤਾਨ?
ਉਹ ਸਰਕੰਡਾ ਵੱਢਣ ਗਿਆ ਸੀ ਦਰਿਆ ਤੋਂ ਤੇ ਤੇਜ਼ ਪਾਣੀ ਦਾ ਵਹਾਅ ਹੈਗਾ ਸੀ, ਇਹਨੂੰ ਤਰਨ ਦਾ ਵੱਲ ਨਹੀਂ ਆਉਂਦਾ ਸੀ ਤੇ ਪਾਣੀ ਜ਼ੋਰ ਦਾ ਸੀ ਤੇ ਉਹ ਲੈ ਗਿਆ ਉਧਰ, ਪਾਕਿਸਤਾਨ ਗਿਆ ਚਲਾ।
ਤੁਹਾਨੂੰ ਕਿਵੇਂ ਪਤਾ ਲੱਗਿਆ ਪਾਕਿਸਤਾਨ ਗਿਆ?
ਉਹ ਸਾਨੂੰ ਬਾਅਦ ਰੇਂਜਰਾਂ ਨੇ ਜਦੋਂ ਫੜਿਆ ਗਿਆ, ਬਾਅਦ ਦੇ ਰੇਂਜਰਾਂ ਨੇ 2.5 ਮਹੀਨਿਆਂ ਬਾਅਦ, 3 ਮਹੀਨਿਆਂ ਬਾਅਦ ਫੋਨ ਕੀਤਾ।
2.5-3 ਮਹੀਨੇ ਤੁਸੀਂ ਕਿਵੇਂ ਫਿਰ ਪਤਾ, ਤੁਸੀਂ ਪੁਲਿਸ ਨੂੰ ਜਾਂ ਕਿਸੇ ਨੂੰ ਦਰਖਾਸਤ ਨਹੀਂ ਦਿੱਤੀ?
ਹਾਂ ਹਾਂ, ਦਰਖਾਸਤ ਵੀ ਦਿੱਤੀ, ਸਾਰੇ ਭੈਣਾਂ ਭਰਾਵਾਂ ਵਿੱਚ ਵੀ ਵੇਖਿਆ, ਪੁਲਿਸ ਨੇ ਦਿੱਤੀ ਦਰਖਾਸਤ ਦੀ, BSF ਤੇ ਵੀ ਗਏ ਆ ਚੌਂਕੀਆਂ ਵਿੱਚ, ਉਹਨਾਂ ਨੇ ਜਾ ਕੇ ਸਾਰੀ ਨੌਲੇਜ ਚ ਲਿਆਂਦੀ ਗੱਲ।
ਤਾਂ ਕਿੰਨਾ ਸਮਾਂ ਹੋ ਗਿਆ ਜਿਹੜਾ ਹਰਪ੍ਰੀਤ ਹੈ ਉੱਥੇ?
ਅੱਜ 16 ਮਹੀਨੇ ਹੋ ਗਏ।
ਗਿਆ ਕਦੋਂ ਸੀ?
ਇਹ ਪਿਛਲੇ 23 24 ਅਗਸਤ 24 ਸੰਨ ਦੇ ਵਿੱਚ ਗਿਆ, ਅਗਸਤ ਮਹੀਨੇ ਦੇ ਵਿੱਚ।
ਅਗਸਤ ਨੂੰ।
ਤਾਂ ਉੱਥੇ ਹੁਣ ਕੋਈ ਕਾਲ ਵਗੈਰਾ ਆਈ ਤੁਹਾਨੂੰ, ਕੋਈ ਫੋਨ?
ਨਹੀਂ, ਮੈਨੂੰ ਕੋਈ ਕਾਲ ਨਹੀਂ ਆਈ।
ਤਾਂ ਤੁਸੀਂ ਉਸ ਦੀ ਰਿਹਾਈ ਵਾਸਤੇ ਜਾਂ ਉਸ ਦੀ ਮੰਗ ਵਾਪਸ ਪਾਉਣ ਵਾਸਤੇ ਕੋਈ ਦਰਖਾਸਤ?
ਹਾਂ, ਦਰਖਾਸਤਾਂ ਦਿੱਤੀਆਂ ਨੇ ਜੀ। ਅਸੀਂ ਅਮਿਤ ਸ਼ਾਹ ਵੀ, ਸਾਰੇ ਪ੍ਰਧਾਨ ਮੰਤਰੀ ਵੀ, ਸਾਰਿਆਂ ਮੰਤਰੀਆਂ ਨੂੰ ਅਸੀਂ ਦਰਖਾਸਤਾਂ ਕੱਢੀਆਂ ਨੇ, ਈਮੇਲ ਪਾਈਆਂ ਨੇ।
ਤਾਂ ਜਿਹੜਾ ਤੁਹਾਡਾ ਬੇਟਾ ਉੱਥੇ ਜੇਲ੍ਹ ਦੇ ਵਿੱਚ ਹੈ ਕਿ ਸਜ਼ਾ ਕੱਟ ਰਿਹਾ, ਕਿਵੇਂ ਹੈ?
ਇਹ ਜੇਲ੍ਹ ਦੀ ਸਜ਼ਾ ਜਿਹੜੀ ਉਹਨੂੰ ਹੋਈ ਸੀ, ਉਹ ਪੂਰੀ ਹੋਈ ਹੋਈ ਤੇ ਸਜ਼ਾ ਦੇ ਇੱਕ ਮਹੀਨੇ ਦੀ ਸਾਰੀ ਸਜ਼ਾ ਹੋਈ ਸੀਗੀ ਤੇ ਉਹਨੂੰ ਹੋ ਗਏ ਨੇ 16 ਮਹੀਨੇ ਉੱਥੇ। ਸਜ਼ਾ
ਕਿੰਨੀ ਸਜ਼ਾ ਹੋਈ ਸੀ, ਕਿੰਨਾ ਜੁਰਮਾਨਾ ਹੋਇਆ ਸੀ?
3000 ਰੁਪਏ ਜੁਰਮਾਨਾ ਸੀ ਤੇ ਇੱਕ ਮਹੀਨੇ ਦੀ ਸਜ਼ਾ ਹੋਈ ਸੀ, ਇੱਕ ਮਹੀਨਾ 5 ਦਿਨ ਦੀ।
ਤਾਂ ਤੁਸੀਂ ਇਸ ਨੂੰ ਅਮਿਤ ਸ਼ਾਹ ਨੂੰ ਵੀ, ਜਿਵੇਂ ਤੁਸੀਂ ਦੱਸਿਆ, ਦਰਖਾਸਤ ਲਿਖੀ, ਪ੍ਰਧਾਨ ਮੰਤਰੀ ਨੂੰ ਲਿਖੀ ਹੈ, ਕੋਈ ਉਹਨਾਂ ਵੱਲੋਂ ਕੋਈ ਕਾਰਵਾਈ ਹੋਈ ਹੈ ਤੱਕ?
ਹਾਂ, ਨਹੀਂ, ਕੋਈ ਕਾਰਵਾਈ ਨਹੀਂ ਹੋਈ। ਇੱਕ ਵਾਰ ਉਹ ਚੰਡੀਗੜ੍ਹੋਂ ਆਏ ਸੀ, ਉਹਨਾਂ ਨੂੰ ਚਿੱਠੀਆਂ ਕੱਢੀਆਂ ਨੇ, ਉਹਨਾਂ ਦੇ ਜ਼ਰੀਏ ਚੰਡੀਗੜ੍ਹੋਂ ਅੰਬੈਸੀ ਵਾਲੇ ਆਏ ਸੀਗੇ, ਉਹ ਵੀ ਬਸ ਪੁੱਛ ਦੱਸ ਕਰਕੇ ਤੇ ਵਾਪਸ ਗਏ ਚਲੇ।
ਤਾਂ ਹੁਣ ਕੀ ਮੰਗ ਕਰਦੇ?
ਸਾਡੀ ਮੰਗ ਹੈ ਕਿ ਸਾਡਾ ਬੱਚਾ ਵਾਪਸ ਲਿਆਂਦਾ ਜਾਵੇ, ਉਹਦੇ ਪਰਿਵਾਰ ਵਿੱਚ ਜਾਵੇ।
ਮੇਰਾ ਨਾਮ ਜਸਵੰਤ ਸਿੰਘ, ਮੈਂ ਪਿੰਡ ਹਸਤੇ ਦਾ ਰਹਿਣ ਵਾਲਾ ਤੇ ਮੇਰਾ ਪੰਚਾਇਤ ਮੈਂਬਰ ਹਾਂ ਜੀ।
ਮੈਂਬਰ ਪੰਚਾਇਤ ਤੋਂ।
ਹਾਂਜੀ।
ਤਾਂ ਹਰਪ੍ਰੀਤ ਸਿੰਘ ਜਿਹੜਾ ਹੈ, ਦੱਸਿਆ ਜਾ ਰਿਹਾ ਪਾਕਿਸਤਾਨ ਗਿਆ, ਕਿਵੇਂ ਗਿਆ, ਕੋਈ ਪਤਾ ਲੱਗਿਆ?
ਹਰਪ੍ਰੀਤ ਪਾਕਿਸਤਾਨ ਸਰਕੰਡਾ ਵੱਢਣ ਗਿਆ ਸੀ, ਉੱਥੋਂ ਪਾਣੀ ਦੇ ਤੇਜ਼ ਜ਼ਿਆਦਾ ਹੋਣ ਦੇ ਕਾਰਨ ਉਹ ਉਸ ਨੂੰ ਤਰਨ ਦਾ ਬਲ ਨਹੀਂ ਸੀ, ਉਹ ਪਾਣੀ ਦੇ ਵਹਾਅ ਨਾਲ ਪਾਕਿਸਤਾਨ ਗਿਆ ਚਲੇ।
ਪਾਕਿਸਤਾਨ ਰੇਂਜਰ ਕਹਿ ਰਿਹਾ ਕਿ ਵੀ ਤਸਕਰੀ ਕਰਨ ਆਇਆ ਸੀਗਾ, ਕਿਵੇਂ ਪਿੰਡ ਵਿੱਚ ਉਹਦਾ ਕਿਵੇਂ ਜਿਹਾ ਚਾਲ ਚੱਲਣ ਸੀ?
ਬਹੁਤ ਵਧੀਆ ਚਾਲ ਚੱਲਣੀ, ਬਹੁਤ ਰਿਕਾਰਡ ਬਹੁਤ ਵਧੀਆ ਜੀ। ਉਹ ਸਹੀ ਬੰਦੇ, ਮਿਹਨਤੀ ਬੰਦੇ ਸੀ।
ਕੋਈ ਉਸ ਤੋਂ ਪਹਿਲਾਂ ਉਸਦੀ ਕੰਪਲੇਂਟ ਤਾਂ ਨਹੀਂ ਹੈਗੀ ਕੋਈ?
ਨਹੀਂ, ਕੋਈ ਕੰਪਲੇਂਟ ਨਹੀਂ ਆਈ ਸੀ, ਕੋਈ ਨਹੀਂ ਚੱਕਰ ਕੰਪਲੇਂਟ ਕੋਈ ਨਹੀਂ ਆਈ।
ਤਾਂ ਕਿੰਨਾ ਸਮਾਂ ਹੋ ਗਿਆ ਹਰਪ੍ਰੀਤ ਨੂੰ ਜਿਹੜਾ?
ਲਗਭਗ 16 ਮਹੀਨੇ ਹੋ ਗਏ ਹਰਪ੍ਰੀਤ ਨੂੰ ਗਏ ਨੂੰ।
16 ਮਹੀਨੇ ਸਮਾਂ, ਹੁਣ ਕੋਈ ਮੰਗ ਕੀ ਕਰਦੇ ਸਰ?
ਅਸੀਂ ਮੰਗ ਇਹ ਕਰਨੇ ਉਹ ਆਪਦਾ ਘਰ ਪਰਿਵਾਰ ਵਿੱਚ ਆ ਜੇ ਸੁੱਖ ਸ਼ਾਂਤੀ ਨਾਲ। ਸਰਕਾਰਾਂ ਤੋਂ ਮੰਗ ਇਹੀ ਕਰਨੇ ਜੀ, ਆਪਦਾ ਬੱਚਿਆਂ 'ਚ ਆ ਜੇ, ਆਪਦੇ ਮੰਮੀ ਪਾਪਾ ਕੋਲ ਆ ਜੇ ਜੀ, ਭੈਣ ਭਰਾ ਸਾਰਿਆਂ 'ਚ ਆ ਜੇ ਜੀ, ਇਹ ਮੰਗ ਕਰਨੇ ਜੀ।
ਬੀਤੇ ਕੱਲ ਪੰਜਾਬ ਵਿਧਾਨ ਸਭਾ ਦਾ ਇੱਕ ਸੈਸ਼ਨ ਬੁਲਾਇਆ ਗਿਆ ਸੀ ਜੀ ਰਾਮ ਜੀ ਬਿੱਲ ਨੂੰ ਲੈ ਕੇ ਕਿ ਉਸ ਨੂੰ ਉਹਦੇ ਖਿਲਾਫ ਮਤਾ ਪੇਸ਼ ਕੀਤਾ ਗਿਆ ਵਿਧਾਨ ਸਭਾ ਦੇ ਵਿੱਚ। ਔਰ ਉਸ ਤੋਂ ਬਾਅਦ ਅੱਜ ਭਾਜਪਾ ਦੇ ਵੱਲੋਂ ਇੱਕ ਪ੍ਰੈਸ ਕਾਨਫਰੰਸ ਕੀਤੀ ਗਈ। ਉਸ ਪ੍ਰੈਸ ਕਾਨਫਰੰਸ ਦੇ ਵਿੱਚ ਭਾਜਪਾ ਦੇ ਵੱਲੋਂ ਉਹ ਤੱਥ ਰੱਖੇ ਗਏ। ਉਹਨਾਂ ਨੇ ਕਿਹਾ ਕਿ ਇਸ ਬਿੱਲ ਨੂੰ ਗਲਤ ਤਰੀਕੇ ਦੇ ਨਾਲ ਪੇਸ਼ ਕੀਤਾ ਜਾ ਰਿਹਾ ਔਰ ਖਾਸ ਗੱਲਬਾਤ indianews ਦੀ ਟੀਮ ਦੇ ਨਾਲ ਸੁਭਾਸ਼ ਸ਼ਰਮਾ ਦੇ ਵੱਲੋਂ ਕੀਤੀ ਗਈ ਹੈ। ਇਸ ਮੌਕੇ ਤੇ ਉਹਨਾਂ ਨੇ ਕੀ ਕੁਝ ਕਿਹਾ, ਤੁਹਾਨੂੰ ਸੁਣਾਉਂਦੇ ਹਾਂ।
ਮਨਰੇਗਾ ਨੂੰ ਲੈ ਕੇ ਪੰਜਾਬ ਵਿਧਾਨ ਸਭਾ ਦਾ ਸਪੈਸ਼ਲ ਸੈਸ਼ਨ ਸੱਦਿਆ ਗਿਆ ਸੀ, ਜਿਹਦੇ ਵਿੱਚ ਅਗਰ ਦੇਖਿਆ ਜਾਵੇ ਤਾਂ ਬੀਜੇਪੀ ਦੇ ਉੱਤੇ ਸਿੱਧੇ ਸਿੱਧੇ ਜਿਹੜਾ ਉਹ ਤੰਜ ਕੱਸੇ ਗਏ ਕਿ ਬੀਜੇਪੀ ਦੀ ਸਰਕਾਰ ਵੱਲੋਂ ਜਿਹੜਾ ਮਨਰੇਗਾ ਦਾ ਨਾਂ ਬਦਲਿਆ ਗਿਆ, ਉਹਦੇ ਨਾਲ ਇੱਕ ਪਾਸੇ ਤਾਂ ਮਜ਼ਦੂਰਾਂ ਦੇ ਉੱਤੇ ਕਿਤੇ ਨਾ ਕਿਤੇ ਭਾਰ ਪੈਂਦਾ ਹੋਇਆ ਨਜ਼ਰ ਆਏਗਾ ਤੇ ਨੌਕਰੀ ਜਿਹੜੀ ਨੇ ਉਹ ਘੱਟ ਮਿਲਣਗੀਆਂ। ਸੁਭਾਸ਼ ਸ਼ਰਮਾ ਜੀ ਸਾਡੇ ਨਾਲ ਮੌਜੂਦ ਨੇ। ਸੁਭਾਸ਼ ਸ਼ਰਮਾ ਜੀ, ਅਗਰ ਗੱਲ ਕਰੀਏ ਤਾਂ ਤੁਸੀਂ ਜ਼ਰੂਰ ਸਾਰਾ ਸੈਸ਼ਨ ਦੇਖਿਆ ਹੋਵੇਗਾ, ਕਿਵੇਂ ਦੇਖਦੇ ਹੋ ਲਗਾਤਾਰ aam admi party ਜਿਹੜੀ ਹੈ ਤੰਜ ਕੱਸਦੀ ਹੋਈ ਨਜ਼ਰ ਆ ਰਹੀ ਸੀ ਬੀਜੇਪੀ ਤੇ?
ਤਕਲੀਫ ਹੋ ਰਹੀ ਹੈ ਕਿਉਂਕਿ ਭ੍ਰਸ਼ਟਾਚਾਰ ਤੇ ਨਕੇਲ ਕੱਸੀ ਜਾ ਰਹੀ ਹੈ। ਮਨਰੇਗਾ ਦੇ ਨਾਂ ਤੇ ਕਿੱਡੇ ਵੱਡੇ ਲੈਵਲ ਤੇ ਪੰਜਾਬ 'ਚ ਭ੍ਰਸ਼ਟਾਚਾਰ ਹੋ ਰਿਹਾ ਹੈ। ਐਮਐਲਏਆਂ ਦੇ, ਇਹਨਾਂ ਦੇ ਸਰਪੰਚਾਂ ਦੇ, ਇਹਨਾਂ ਦੇ ਲੋਕਲ ਨੇਤਾਵਾਂ ਦੇ ਰਿਸ਼ਤੇਦਾਰਾਂ ਦੇ ਕਾਰਡ ਬਣੇ ਹੋਏ ਨੇ। ਕੰਮ ਵਿਚਾਰਾ ਗਰੀਬ ਮਜ਼ਦੂਰ ਕਰਦਾ, ਪੈਸੇ ਇਹਨਾਂ ਦੇ ਅਕਾਊਂਟ 'ਚ ਆਉਂਦੇ ਨੇ, ਫਿਰ ਇਹ ਆਪਣਾ ਕੱਟ ਲਾ ਕੇ ਉਹਨੂੰ ਦਿੰਦੇ ਨੇ, ਉਹ ਵੀ ਦਿੰਦੇ ਨੇ, ਨਹੀਂ ਦਿੰਦੇ ਨੇ। ਔਰ ਤੁਸੀਂ ਦੇਖੋ, ਇਹ ਗੱਲਾਂ ਵੱਡੀਆਂ ਵੱਡੀਆਂ ਕਰ ਰਹੇ ਸੀ। ਪੰਜਾਬ 'ਚ 36 ਦਿਨ ਰੁਜ਼ਗਾਰ ਦਿੱਤਾ ਸਿਰਫ ਇਹਨਾਂ ਨੇ। 100 ਦਿਨ ਦੇ ਪੈਸੇ ਦੀ ਗਰੰਟੀ ਤੇ ਸਰਕਾਰ ਕੇਂਦਰ ਪੈਸਾ ਦੇ ਰਹੀ ਹੈ, 90% ਪੈਸਾ ਕੇਂਦਰ ਦੇ ਰਹੀ ਹੈ, ਫਿਰ ਵੀ 100 ਦਿਨ ਦੀ ਜਗ੍ਹਾ 36 ਦਿਨ ਤੁਸੀਂ ਰੁਜ਼ਗਾਰ ਦੇ ਰਹੇ ਹੋ, ਤੁਸੀਂ ਗੱਲਾਂ ਕਰ ਰਹੇ ਹੋ। ਤਕਲੀਫ ਇਹ ਹੋ ਰਹੀ ਹੈ ਕਿ ਭ੍ਰਸ਼ਟਾਚਾਰ ਤੇ ਨਕੇਲ ਕੱਸੀ ਜਾ ਰਹੀ ਹੈ। ਤਕਲੀਫ ਇਹ ਹੋ ਰਹੀ ਹੈ ਕਿ ਜਿਹੜਾ ਸਾਡੇ ਨਿਚਲੇ ਵਰਕਰਾਂ ਨੂੰ ਮੌਜਾਂ ਲੱਗੀਆਂ ਹੋਈਆਂ ਸੀ, ਮਨਰੇਗਾ ਦੇ ਨਾਂ ਤੇ ਪੈਸੇ ਆ ਰਹੇ ਸੀ, ਉਹ ਕਿੱਦਾਂ ਆਣਗੇ ਹੁਣ? ਕਿਉਂਕਿ ਬਾਇਓਮੈਟ੍ਰਿਕ ਕਰਤੀ, ਹੁਣ ਉਹ ਚੱਲਣੀ ਨਹੀਂ, ਧੋਖਾਧੜੀ ਨਹੀਂ ਚੱਲਣੀ। ਇਸ ਕਰਕੇ ਤਕਲੀਫ ਤੇ ਹੋਣਾ ਲਾਜ਼ਮੀ ਹੈ, ਲੇਕਿਨ ਭ੍ਰਸ਼ਟਾਚਾਰ ਤੇ ਬੀਜੇਪੀ ਦੀ ਜਿਹੜੀ ਲੜਾਈ ਹੈ ਉਹ ਜਾਰੀ ਹੈ। ਔਰ ਬੀਜੇਪੀ ਨੇ ਤਾਂ ਫਾਇਦਾ ਕੀਤਾ, ਕੇਂਦਰ ਦੀ ਸਰਕਾਰ ਨੇ 100 ਦਿਨ ਦੀ ਜਗ੍ਹਾ 125 ਦਿਨ ਕਰਤਾ ਰੋਜ਼ਗਾਰ, 25 ਦਿਨ ਵਧਾਤੇ। ਇਹ ਤਾਂ 100 ਦਿਨ ਵੀ ਦੇ ਨਹੀਂ ਰਹੇ, 36 ਦਿਨ ਦੇ ਰਹੇ ਸੀ। 125 ਦਿਨ ਕੀਤਾ ਹੈ ਕੇਂਦਰ ਦੀ ਸਰਕਾਰ ਨੇ ਕਿ 125 ਦਿਨ ਰੋਜ਼ਗਾਰ ਦੇਣਾ ਹੈ, ਔਰ ਉਹਦੇ 'ਚ ਵੀ 2 ਮਹੀਨੇ ਹਾਰਵੈਸਟਿੰਗ ਦੇ ਛੱਡਤੇ, ਇਸ ਕਰਕੇ ਕਿ ਉੱਤੇ ਆਲਰੇਡੀ ਰੋਜ਼ਗਾਰ ਮਿਲ ਜਾਂਦਾ, ਆਲਰੇਡੀ ਲੇਬਰ ਦੀ ਸ਼ਾਰਟੇਜ ਹੁੰਦੀ ਹੈ, ਇੰਨਾ ਰੋਜ਼ਗਾਰ ਹੁੰਦਾ ਹੈ, ਉਹਨੂੰ ਲੋੜ ਨਹੀਂ। ਬਾਕੀ 10 ਮਹੀਨਿਆਂ ਦੇ ਹਿਸਾਬ ਨਾਲ ਤੁਸੀਂ ਅਗਰ ਦੇਖ ਲਓ ਤੇ ਲਗਭਗ ਹਰ ਦੂਜੇ ਦਿਨ ਉਹਨੂੰ ਕੰਮ ਮਿਲਣਾ ਚਾਹੀਦਾ। ਸੋ ਇਹ ਯੋਜਨਾ ਭ੍ਰਸ਼ਟਾਚਾਰ ਨੂੰ ਖਤਮ ਕਰਨ ਲਈ ਔਰ ਮਜ਼ਦੂਰਾਂ ਨੂੰ ਜ਼ਿਆਦਾ ਕੰਮ ਮਿਲੇ, ਪੈਸਾ ਸਿੱਧਾ ਉਹਨਾਂ ਦੇ ਖਾਤਿਆਂ 'ਚ ਜਾਵੇ, ਜਿਹੜੇ ਲੋਕ ਕੰਮ ਕਰ ਰਹੇ ਆ ਸਿੱਧਾ ਉਹਨਾਂ ਨੂੰ ਲਾਭ ਮਿਲੇ, ਦਲਾਲ ਵਿੱਚੋਂ ਹਟਣ, ਉਹਦੇ ਲਈ ਕੀਤਾ ਗਿਆ। ਔਰ ਮਨਰੇਗਾ ਦੇ ਜਿਹੜੇ ਮਜ਼ਦੂਰ ਨੇ, ਉਹਨਾਂ ਦੀ ਯੂਨੀਅਨਾਂ ਲਗਾਤਾਰ ਇਹ ਗੱਲ ਕਰ ਰਹੀਆਂ ਸੀ ਕਿ ਭ੍ਰਸ਼ਟਾਚਾਰ ਹੋ ਰਿਹਾ। ਇਸ ਕਰਕੇ aam admi party ਦੀ ਤਕਲੀਫ ਸਾਨੂੰ ਸਮਝ ਆਉਂਦੀ ਹੈ ਕਿ ਇਹਨਾਂ ਦੀ ਭ੍ਰਸ਼ਟਾਚਾਰ ਤੇ ਨਕੇਲ ਕੱਸੀ ਜਾ ਰਹੀ ਹੈ, ਇਸ ਕਰਕੇ ਤਕਲੀਫ ਹੋ ਰਹੀ ਹੈ।
ਜੇਕਰ ਭ੍ਰਿਸ਼ਟਾਚਾਰ ਦੀ ਤੁਸੀਂ ਗੱਲ ਕੀਤੀ ਤਾਂ ਬੀਤੀ ਕੱਲ੍ਹ ਭੋਪਾਲ ਦੇ ਵਿੱਚ ਵੀ ਪ੍ਰੈਸ ਕਾਨਫਰੰਸ ਕੀਤੀ ਗਈ, ਉਹਦੇ ਵਿੱਚ ਵੀ ਕਿਹਾ ਗਿਆ ਕਿ ਕਾਫੀ ਘਪਲਾ ਦੇਖਣ ਨੂੰ ਮਿਲ ਰਿਹਾ ਸੀਗਾ, ਜਿਸ ਦੇ ਚੱਲਦੇ ਕੁਝ ਕੀਤਾ ਗਿਆ। ਉਸ ਨੂੰ ਕਿਵੇਂ ਦੇਖਦੇ ਹੋ? ਪਰ ਸਰਕਾਰ ਜਿਹੜੀ ਉਹ ਨਹੀਂ ਮੰਨ ਰਹੀ। ਸਰਕਾਰ ਕਹਿ ਰਹੀ ਹੈ ਕਿ ਮਨਰੇਗਾ ਨਾਮ ਬਦਲ ਕੇ, ਨਾਮ ਤਾਂ ਤੁਸੀਂ ਚੇਂਜ ਕਰਤਾ, ਚਲੋ ਠੀਕ ਹੈ, ਪਰ ਜਿਹੜੀਆਂ ਸਕੀਮਾਂ ਚੇਂਜ ਕੀਤੀਆਂ ਉਹ ਨਹੀਂ ਹੋਣਾ ਚਾਹੀਦਾ ਸੀ।
ਮੈਂ ਕਹਿ ਤੇ ਰਿਹਾ, ਚੋਰ ਮਚਾਏ ਸ਼ੋਰ। ਹੁਣ ਚੋਰਾਂ ਨੂੰ ਜਦੋਂ ਚੋਰੀ ਰੁਕੇਗੀ ਤਕਲੀਫ ਤੇ ਹੋਏਗੀ ਨਾ। ਲੇਕਿਨ ਇਹ ਮੋਦੀ ਸਾਹਿਬ ਦੀ ਸਰਕਾਰ ਹੈ, ਇਹ ਕਮਿਸ਼ਨਬਾਜ਼ੀ, ਚੋਰ ਰਸਤੇ ਤੋਂ ਗਰੀਬਾਂ ਦਾ ਪੈਸਾ ਖਾਣਾ, ਐਸੇ ਲੋਕਾਂ ਨੂੰ ਹਰ ਹਾਲਤ 'ਚ ਸਬਕ ਸਿਖਾਏਗੀ। ਔਰ ਜਿਹੜੀ ਇਹਨਾਂ ਨੇ ਕਰੋੜਾਂ ਰੁਪਏ ਦਾ ਘੁਟਾਲਾ ਕੀਤਾ ਨਾ ਮਨਰੇਗਾ 'ਚ, ਕੱਲ ਅਮਨ ਅਰੋੜਾ ਸਾਹਿਬ ਕਹਿ ਰਹੇ ਸੀ ਕਿ ਜਾਂਚ ਕਰਾਵਾਂਗੇ, ਇਹਨਾਂ ਨੇ ਕੋਈ ਜਾਂਚ ਜੂੰਚ ਨਹੀਂ ਕਰਾਣੀ, ਅਸੀਂ ਜਾਂਚ ਕਰਵਾਵਾਂਗੇ। ਅਸੀਂ ਲਿਖਾਂਗੇ ਇੱਕ ਸੀਬੀਆਈ ਨੂੰ ਜਾਂਚ ਹੋਣੀ ਚਾਹੀਦੀ ਹੈ, ਗਵਰਨਰ ਸਾਹਿਬ ਨੂੰ ਕਵਾਂਗੇ, ਕਰਾਣਾ ਹਿੰਮਤ ਹੈ ਜਾਂਚ ਸੀਬੀਆਈ ਕੋਲੋਂ, ਪਤਾ ਲੱਗ ਜੇ ਕਿਹੜੇ ਕਿਹੜੇ ਐਮਐਲਏ ਸ਼ਾਮਿਲ ਨੇ, ਕਿਹੜੇ ਕਿਹੜੇ ਅਫਸਰ ਸ਼ਾਮਿਲ ਨੇ, ਗਰੀਬਾਂ ਦਾ ਦਲਿਤਾਂ ਦਾ ਪੈਸਾ ਕਿਹਨੇ ਖਾਇਆ ਹੈ। ਇਹ ਇਹਨਾਂ ਦੀ ਚੋਰ ਬਜ਼ਾਰੀ ਰੁਕੀ ਹੈ, ਇਸ ਕਰਕੇ ਇਹਨਾਂ ਨੂੰ ਤਕਲੀਫ ਹੈ।
60-40 ਦਾ ਵੀ ਜ਼ਿਕਰ ਹੋਇਆ।
60-40 'ਚ ਕੀ ਦਿੱਕਤ ਹੈ?
ਪੰਜਾਬ ਦੇ ਗਰੀਬ ਲਈ, ਪੰਜਾਬ ਦੇ ਮਜ਼ਦੂਰ ਲਈ ਮੋਦੀ ਸਾਹਿਬ 60 ਪੈਸੇ ਦੇ ਰਹੇ ਆ ਤੇ ਪੰਜਾਬ ਦੀ ਸਰਕਾਰ 40 ਪੈਸੇ ਕਿਉਂ ਨਾ ਦੇ? ਪੰਜਾਬ ਦੇ ਲੋਕਾਂ ਨੇ 92 ਐਮਐਲਏ, ਹੁਣ ਤਾਂ 95 ਹੋ ਗਏ, ਸਿਰਫ ਸ਼ਕਲਾਂ ਦੇਖਣ ਲਈ ਬਣਾਏ ਆ ਵੀ ਸੋਹਣੀਆਂ ਸੋਹਣੀਆਂ ਜੈਕਟਾਂ ਪਾ ਕੇ ਬੋਰਡਾਂ ਦੇ ਫੋਟੋਆਂ ਲਵਾ ਲਓ, ਕੇਜਰੀਵਾਲ ਦੇ ਪਿੱਛੇ ਪਿੱਛੇ ਤੁਰੇ ਫਿਰੋ, ਇਹਦੇ ਲਈ ਬਣਾਏ ਆ। ਕੀ ਕੀ ਹਰਜਾ 40 ਪੈਸੇ ਹਿੱਸਾ ਪਾਉਣ ਚ? ਔਰ ਜਿੰਨੇ ਜਿੰਨੇ ਕਾਰਡ ਰਜਿਸਟਰ ਨੇ ਔਰ ਜਿੰਨਾ ਬਜਟ ਬਣਨਾ ਹੈ, ਅਗਰ ਅਸੀਂ 125 ਦਿਨ ਵੀ ਰੁਜ਼ਗਾਰ ਦੇ ਲਈਏ ਤੇ ਜਿੰਨਾ ਇਹਨਾਂ ਦੇ ਮਸ਼ਹੂਰੀਆਂ ਦਾ ਬਜਟ ਹੈ ਨਾ, ਉਸ ਤੋਂ ਘੱਟ ਹੀ ਬਣਨਾ ਹੈ।
ਹਜ਼ੂਰ, ਇਹ ਸੀ ਸੁਭਾਸ਼ ਸ਼ਰਮਾ, ਜਿਹਨਾਂ ਨਾਲ ਗੱਲਬਾਤ ਕੀਤੀ ਗਈ ਤੇ ਕਿਹਾ ਜਿਵੇਂ ਕਿ ਅਗਰ ਗੱਲ ਕਰੀ ਜਾਵੇ ਤਾਂ 117 ਸੀਟਾਂ ਤੇ ਹੁਣ ਬੀਜੇਪੀ ਜਿਹੜੀ ਆ ਉਹ ਇਕੱਲੀ ਲੜਦੀ ਹੋਈ ਪੰਜਾਬ ਦੇ ਵਿੱਚ ਨਜ਼ਰ ਆਏਗੀ। ਚੰਡੀਗੜ੍ਹ ਤੋਂ ਵੀਡੀਓ ਜਰਨਲਿਸਟ ਅਮਿਤ ਵਾਲੇ ਦੇ ਨਾਲ ਸੰਦੀਪ ਸਿੰਘ, indianews.
ਨਵੇਂ ਸਾਲ ਅਤੇ ਵੱਧ ਰਹੀ ਧੁੰਦ ਨੂੰ ਧਿਆਨ ਦੇ ਵਿੱਚ ਰੱਖਦੇ ਹੋਏ ਪੰਜਾਬ ਪੁਲਿਸ ਅਤੇ ਹੋਰ ਸੁਰੱਖਿਆ ਏਜੰਸੀਆਂ ਵੱਲੋਂ ਭਾਰਤ ਪਾਕਿਸਤਾਨ ਸਰਹੱਦ ਦੇ ਨਾਲ ਲੱਗਦੇ ਇਲਾਕਿਆਂ ਦੇ ਵਿੱਚ ਚੌਕਸੀ ਵਧਾ ਦਿੱਤੀ ਗਈ ਹੈ। ਖਾਸ ਕਰਕੇ ਬਮਿਆਲ ਸੈਕਟਰ ਦੇ